ਓਏ ਉੱਠ ਓਏ ਬਾਪੂ, ਮੈਂ ਇੱਕ ਬਹੁਤ ਵਧੀਆ ਸਕੀਮ ਲੈ ਕੇ ਆਇਆ।
ਉਹ ਕਾਦੀ ਸਕੀਮ?
ਓਏ ਆਪਾਂ ਕੋਠੀ ਪਾ ਲਈਏ, ਵਧੀਆ ਰੰਗ ਰੂੰਗ ਕਰ ਲਗੇ।
ਉਹ ਕੋਠੀ ਕੀ ਸਿਰ 'ਚ ਮਾਰਨੀ ਆ? ਵਧੀਆ ਘਰ ਪਾਇਆ ਆਪਦਾ, ਟਾਈਮ ਪਾਸ ਨੂੰ ਰਹੀ ਜੰਨੇ ਆਪਾਂ।
ਓ ਯਾਰ ਆ ਘਰ ਆ ਕੋਈ, ਇਹਦੇ ਇੱਕ ਮਿੰਟ ਰਹਿਣ ਨੂੰ ਜੀ ਨਹੀਂ ਕਰਦਾ। ਮੈਂ ਆਪਦੇ ਦੋਸਤ ਕੇ ਘਰੇ ਗਿਆ ਸੀਗਾ, ਉਹਨਾਂ ਦੇ ਬਾਹਲੀ ਵੱਡੀ ਕੋਠੀ ਪਾਈ ਆ, ਚਿੱਟਾ ਰੰਗ ਕੀਤਾ, ਵਿੱਚ ਏਸੀ ਲੱਗਿਆ ਤੇ ਐ ਠੰਡੀ ਠਾਰ ਹਵਾ ਆਉਂਦੀ ਆ। ਤੇ ਆਪਣੇ ਸੜੀਆਂ ਜੀਆਂ ਡਾਟਾਂ, ਜਦੋਂ ਹੱਥ ਨੇ ਰੋਟੀ ਖਾਣ ਬੈਠੀ ਦਾ ਦਾਲ ਵਾਲੀ ਕੌਲੀ ਚ ਘਿਓ ਘੱਟ ਦਿੰਦਾ ਤੇ ਸੀਮੈਂਟ ਉੱਤੋਂ ਭੁਰ ਕੇ ਬਾਹਲਾ ਡਿੱਗਿਆ ਹੁੰਦਾ।
ਉਹ ਚਾਰ ਸਾਲ ਟਿਕ ਜਾ, ਹੋ ਜਗੇ ਸੈੱਟ, ਮਾੜਾ ਮੋਟਾ ਕੋਈ ਕਰ ਲਾਂਗੇ ਚੱਕ ਥੱਲ।
ਯਾਰ ਤੂੰ ਮੇਰਾ ਕਿਹੜਾ ਸ਼ੌਂਕ ਪੂਰਾ ਕੀਤਾ ਯਾਰ, ਆ ਤੇਰੇ ਚਾਰ ਸਾਲ ਹੀ ਨਹੀਂ ਪੂਰੇ ਆਉਂਦੇ।
ਓਏ ਸ਼ੋਰਾ, ਜਾ ਕੇ ਝੋਨੇ ਵਾਲੀਆਂ ਵੱਟਾਂ ਤੇ ਸਪਰੇਅ ਪਾਇਆ, ਗੋਡੇ ਗੋਡੇ ਘਾਹ ਹੋਇਆ ਪਿਆ। ਤੇ ਨਾਲੇ ਕੀ ਆ ਕੱਛ ਜੀ ਪਾ ਕੇ ਕਿਵੇਂ ਕੁਰਸੀ ਤੇ ਟੀਟੀ ਬਣਿਆ ਬੈਠਾ?
ਕੁਰਸੀ ਤੇ ਹੀ ਬਹਿਣਾ, ਹੋਰ ਕਿਹੜਾ ਤੂੰ ਮੈਨੂੰ ਮਹਿਲ ਪਾ ਕੇ ਵਿੱਚ ਸੋਫੇ ਲਾ ਤੇ ਵੀ ਮੈਂ ਉਹਦੇ ਤੇ ਬਹਿ ਜਾ। ਓਏ ਬਾਪੂ ਮੰਨ ਜਾ, ਵੱਡੀ ਕੋਠੀ ਪਾਲ ਗਏ। ਜੇ ਕੋਠੀ ਪਾਈ ਹੋਵੇ ਨਾ, ਵੇਖ ਕੇ ਬੰਦੇ ਦੀ ਭੁੱਖ ਲਹਿੰਦੀ ਐ ਤੇ ਐਵੇਂ ਮੱਲੋ ਮੱਲੀ ਕੰਮ ਕਰਨ ਨੂੰ ਜੀ ਜਾ ਕਰੀ ਜਾਂਦਾ ਰਹਿੰਦਾ ਹੈ।
ਉਹ ਜਾ ਕੇ ਸਿੱਧਾ ਹੋ ਕੇ ਸਪਰੇਅ ਪਾਇਆ, ਐਵੇਂ ਮੈਨੂੰ ਸਲਾਹਾਂ ਨਾ ਦੇ ਬਾਹਲੀਆਂ।
ਉਹ ਬਾਪੂ ਮੇਰੀ ਗੱਲ ਮੰਨ ਜਾ, ਆਪਣੇ ਕੋਲੇ ਹਜੇ ਵੀ ਮੌਕਾ, ਆਪਾਂ ਕੋਠੀ ਪਾ ਲਗੇ।
ਉਹ ਕੀ ਯਾਰ ਤੂੰ ਕੋਠੀ ਕੋਠੀ ਦੀ ਰੱਟ ਲਾਈ ਵੀ ਆ। ਅਸੀਂ ਆਪਦੇ ਬਜ਼ੁਰਗਾਂ ਮੂਹਰੇ ਸਾਹ ਨਹੀਂ ਕੱਢਦੇ ਹੁੰਦੇ ਸੀ। ਉਹ ਸਾਡੇ ਬਜ਼ੁਰਗ ਸਾਨੂੰ ਸਲਾਹ ਦਿੰਦੇ ਹੁੰਦੇ ਸੀ ਵੀ ਘਰ ਤੇ ਪੈਸੇ ਲਾਉਣ ਨੂੰ ਬਲਦਾਂ ਦੀ ਜੋੜੀ ਲੈ ਕੇ ਛੱਡ ਦਿਓ, ਕਮਾਈ ਦਿਓ। ਘਰ ਨੇ ਕਿਹੜਾ ਕਮਾਈ ਦੇਣੀ ਆ?
ਯਾਰ ਤੇਰੀਆਂ ਇੰਨਾ ਗੱਲਾਂ ਨੇ ਨਾ ਮੈਨੂੰ ਕੁਵਾਰਾ ਰੱਖ ਦੇਣਾ। ਆ ਮੇਰੀ ਗੱਲ ਸੁਣ ਲੈ, ਆਪਣੇ ਗਵਾਂਢੀਆਂ ਕੋਲੇ ਦੋ ਰੇ ਪੈਲੀ ਦੇਣੀ ਗੇ ਤੇ ਉਹਨਾਂ ਦੇ ਮੁੰਡੇ ਦਾ ਸਗਨ ਵੀ ਪੈ ਗਿਆ। ਸਗਨ ਪਤਾ ਕਿਹੜੀ ਗੱਲ ਨੂੰ ਪਿਆ ਵਾ? ਅਗਲਿਆਂ ਨੇ ਬਾਹਲੀ ਵੱਡੀ ਕੋਠੀ ਪਾਈ ਵੀ ਆ। ਅੱਜ ਕੱਲ ਪਤਾ ਕੁੜੀ ਵਾਲੇ ਕੀ ਭਾਲਦੇ ਆ? ਭਾਵੇਂ ਬੰਦੇ ਕੋਲੇ ਯਾਰ ਓਰਾ ਪੈਲੀ ਦਾ ਨਾ ਹੋਵੇ, ਪਰ ਵੱਡੀ ਕੋਠੀ ਪਾਈ ਹੋਵੇ, ਉਦੋਂ ਹੀ ਰਿਸ਼ਤਾ ਕਰ ਦਿੰਦੇ ਆ।
ਉਹ ਚੱਲ ਕੋਈ ਨਹੀਂ ਯਾਰ, ਕਰਦਾ ਕੋਈ ਬਾਲਣ ਫੂਕਣ ਤੇਰਾ ਮੈਂ।
ਉਹ ਬਾਪੂ, ਮਿਸਤਰੀਆਂ ਦਾ ਕੋਠੀ ਦਾ ਕੰਮ ਤਾਂ ਲਗਭਗ ਓਕੇ ਹੋ ਗਿਆ। ਹੁਣ ਆਹ ਲੱਗਦੇ ਹੱਥ ਬਾਥਰੂਮਾਂ ਦਾ ਕੱਚ ਜਿਹਾ ਵੀ ਕੱਢ ਹੀ ਲੈ, ਤਿਆਰ ਕਰਾ ਲੈ ਇਹਨੂੰ। ਤੇ ਉਹ ਕਹਿੰਦਾ ਨਾ ਮੇਰੇ ਕੋਲੇ ਮੁੜ ਕੇ ਟਾਈਮ ਨਹੀਂ ਲੱਗਣਾਗਾ ਤੇ ਰੁਪਈਆ ਲੱਗੂਗਾ ਲੱਖ। ਐਂ ਕਰ, ਲੱਖ ਰੁਪਈਏ ਦਾ ਹੱਲ ਕਰ ਲਾ।
ਉਹ ਮੈਂ ਤੈਨੂੰ ਲੱਖ ਰੁਪਈਆ ਕਿੱਥੋਂ ਦੇ ਦਿਆਂ ਯਾਰ? ਜਿਹੜੀ ਦੋ ਕਿੱਲੇ ਜ਼ਮੀਨ ਸੀ ਉਹ ਤਾਂ ਵੇਚ ਕੇ ਕੋਠੀ ਪਾ ਲਈ ਆ। ਹੁਣ ਆਹ ਟਰੈਕਟਰ ਰਹਿ ਗਿਆ, ਇਹਨੂੰ ਕਿਹੜਾ ਆਪਾਂ ਹੁਣ ਸਿਰ 'ਚ ਮਾਰਨਾ, ਇਹਨੂੰ ਵੇਚ ਕੇ ਪੱਥਰ ਵੀ ਲਵਾ ਹੀ ਲੈ। ਉਹ ਐਂ ਕਰ, ਹੁਣ ਰੋਟੀ ਵਾਲਾ ਡੱਬਾ ਵੀ ਲਈ ਆ।
ਕਾਹਤੋਂ ਬਾਪੂ?
ਉਹ ਕਮਾਈ ਦਾ ਤਾਂ ਆਪਣੇ ਕੋਲ ਕੋਈ ਸਾਧਨ ਰਿਹਾ ਨਹੀਂ ਹੁਣ। ਆ ਮਿਸਤਰੀ ਨੂੰ ਪੁੱਛ ਲੈ, ਚੱਕ ਕੇ ਰੋਟੀ ਵਾਲਾ ਡੱਬਾ ਦੇ ਨਾਲ ਹੀ ਦਿਹਾੜੀ ਜਾ ਵੜਿਆ ਕਰੀਂ।